ਹਰਿਆਣੇ ਵਾਲਾ ਕਹਿੰਦੇ ਰਿੰਕੂ ਆ ਗਿਆ, ਹਰਿਆਣੇ ਵਾਲਾ ਰਿੰਕੂ ਆ ਗਿਆ।
ਆ ਗਿਆ ਹਰਿਆਣਾ ਦਾ ਛੋਰਾ। ਹੁਣ ਦੇਖਦੇ ਆ ਚਾਰ ਪੰਜਾਬੀ ਮਾਂ ਦੀ ਕੁੱਖ ਵਿੱਚੋਂ ਜਾਏ। ਇੱਕ ਪਾਸੇ ਨੰਗਲ ਅੰਬੀਆਂ ਦਾ ਗਲੈਡੀਏਟਰ ਹੈ, ਇੱਕ ਪਾਸੇ ਪ੍ਰਿੰਸ। ਲਓ ਦੁੱਗਾ ਵਾਲਾ ਦੁੱਗ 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 ਕਰਾਉਣ ਵਾਲਾ ਇਸ ਵੇਲੇ ਪ੍ਰਿੰਸ ਤੇ ਦੂਜੇ ਪਾਸੇ ਹਾਂ ਇਹ ਆ ਖੁਸ਼ੀ ਸਾਡੇ ਸੁਖਵੀਰ।
ਲਾ ਟੱਕਰ ਓਕੇ ਲੋਕ ਦੀਵਾਨੇ ਜਿਸ ਨੂੰ ਯਾਰੋ ਕਰਨੇ ਆਉਂਦੇ ਨੇ, ਸਿਰੇ ਸਿਰੇ ਦੇ ਰੇਡਰ ਜੀ ਨੂੰ ਫੜਨੇ ਆਉਂਦੇ ਨੇ। ਐਕਸ਼ਨ
ਪਰ ਅਗਲੀ ਰੇਡ ਸੰਦੀਪ ਲੱਦਰ ਪਾ ਰਿਹਾ, ਸੰਦੀਪ ਦਿੜਬੇ ਵਾਲਾ ਪਾ ਰਿਹਾ,
ਲਾ ਦਿੜਬੇ ਵਾਲੇ ਲੁੱਦਰ ਦੀ ਕਹਿੰਦੇ ਰੇਡ ਪੈ ਰਹੀ ਹੈ। ਐਨ ਦੁਨੀਆ ਦੇ ਚੋਟੀ ਦੇ ਖਿਡਾਰੀਆਂ ਵਿੱਚ ਨਾਮ ਹੈ ਮਲੂਕ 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 ਮਲੂਕ। ਇਹ ਹੈ ਸ਼ਕਰਪੁਰੀਆ ਮਲੂਕ ਤੇ ਦਿੜਬੇ ਵਾਲਾ ਲੁੱਦਰ, ਮਲੂਕ ਤੇ ਲੁੱਦਰ, ਉਹ ਲੁੱਦਰ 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 ਲੁੱਦਰ।
ਸੰਦੀਪ ਲੱਦਰ
ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਰਲੇ ਪਾਸੇ ਦੁੱਗਾ ਵਾਲਾ ਦੁੱਗ ਦੁੱਗ ਤੇ ਬੈਠਣ ਨੂੰ ਫਿਰਦਾ, ਦੁੱਗ ਦੁੱਗ ਤੇ ਬੈਠਣ ਨੂੰ ਫਿਰਦਾ, ਪਰ ਦੂਜੇ ਪਾਸੇ ਪਾਲੀ ਹੈ ਫਤਿਹ। ਇੱਕ ਪਾਸੇ ਮੇਰੇ ਵੀਰੋ ਇਹ ਛੋਟਾ ਪਾਲੀ ਹੈ, ਇਹ ਬੋਪਰੀਆ। ਇੱਕ ਪਾਸੇ ਦੁੱਗਾ ਵਾਲਾ ਤੇ ਦੂਜੇ ਪਾਸੇ ਬੋਪਰੀਆ, ਇੱਕ ਪਾਸੇ ਦੁੱਗਾ ਵਾਲਾ।
ਇਹ ਖੁਸ਼ੀ ਹੈ, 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 ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ ਕਬੱਡੀ ਦਾ, ਇਹ ਪ੍ਰਿੰਸ ਹੈ ਕਬੱਡੀ।
ਬੱਲੇ ਬੱਲੇ ਉਹ ਖੁਸ਼ੀ ਹੈ ਤੇ ਦੂਜੇ ਪਾਸੇ ਬੋਪਰੀਆ। ਇਹ ਦੁੱਗ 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 ਦੁੱਗ। ਸੋ ਮੂਵਸ ਨੇ।
ਹੋ ਗਿਆ ਇਹਨਾਂ ਯਾਰਾਂ ਨੇ ਕਰਾਇਆ ਕਹਿੰਦੇ
ਹੋ ਗਿਆ, ਆਹ ਅੱਤ ਹੋਈ ਜਾਂਦੀ ਹੈ ਬੱਛੋਂ ਦੇ ਕਹਿੰਦੇ ਆਹ ਸਿਰਾ ਸਿਰਾ ਹੋਈ ਜਾਂਦਾ। ਲੁੱਦਰ ਆ ਗਿਆ, ਲੁੱਦਰ ਢਾਲਿਆ, ਲੁੱਦਰ ਢਾਲਿਆ ਸ਼ੀਲੂ ਨੇ, ਆ ਲੁੱਦਰ ਸ਼ੀਲੂ ਨੇ, ਆ ਲੁੱਦਰ ਸ਼ੀਲੂ ਨੇ, ਆ ਲੁੱਦਰ ਸ਼ੀਲੂ ਨੇ।
ਕਹਿੰਦੇ ਸ਼ੀਲੂ ਨੇ ਫੜ ਲਿਆ। ਉਹ ਭਾਈ ਆਇਆ ਸਵਾਰ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਨੌਜਵਾਨ ਇਹ ਪਿੱਕਾ ਸ਼ਾਤਰ ਵਾਲਾ ਹੈ। ਲੈ ਵੀ ਪਰਮਿੰਦਰ ਕਰ ਗੱਲ ਇਸ ਨੌਜਵਾਨ ਦੀ।
ਲਓ ਬੇਟਾ ਛਾਤਰ ਵਾਲਾ ਹਰਿਆਣੇ ਕਾ ਸ਼ੋਰਾ ਪਾਉਂਦਾ ਹੋਇਆ ਕਬੱਡੀ। ਹੁਣ ਦੇਖਦੇ ਆ ਉਧਰ ਨੰਗਲ ਅੰਬੀਆਂ ਵਾਲਾ ਇੰਗਲੈਂਡ ਦੇ ਵਿੱਚ ਕਹਿੰਦੇ ਪੱਕੇ ਤੌਰ ਤੇ ਵਸਿਆ ਹੋਇਆ ਇਹ ਗਲੈਡੀਏਟਰ ਦੁਨੀਆ ਦਾ ਮਹਾਨ ਜਾਫੀ ਅੰਧਿਆਂ ਦੇ ਕੋਲ ਜਾ ਕੇ ਨੱਕ ਵੱਲ ਪਾਉਂਦਾ ਹੋਇਆ।
ਲਓ ਲਓ ਏ ਨੰਗਲ ਅੰਬੀਆਂ, ਨੰਗਲ ਅੰਬੀਆਂ, ਨੰਗਲ ਅੰਬੀਆਂ, ਨੰਗਲ ਅੰਬੀਆਂ, ਨੰਗਲ ਅੰਬੀਆਂ ਕਿ ਪਹਿਲੀ ਬਣਦੇ ਨੇ ਅੱਜ।
ਤੇ ਆਓ ਸ਼ਿਕੰਜਾ ਕੱਸ ਦਿੱਤਾ ਕਿ ਵਾਧੂ ਜ਼ੋਰ ਲਾਉਣਾ ਛੱਡ ਦੇ। ਵਾਹ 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 ਵਾਹ।
ਬ੍ਰਦਰ ਜੀ ਉਹਨਾਂ ਵੱਲੋਂ ਵੱਡੇ ਮਾਣ ਹੋਣਗੇ। ਲਓ ਦਲਵੀਰ ਮਨਾਉਣੇ ਵਾਲਾ, ਲਓ ਕਹਿੰਦੇ ਚੰਡੀਗੜ੍ਹੀਆ ਰੇਡ ਪਾ ਰਿਹਾ, ਇੱਕ ਪਾਸੇ ਕਹਿੰਦੇ ਸਨੀ ਹੈ, ਦੂਜੀ ਕੰਨੀ ਤੇ ਕਹਿੰਦੇ ਜੱਗਾ, ਚਾਰ ਜਾਫੀ ਕਹਿੰਦੇ ਆ, ਇਹ ਬਿਜਲੀ ਦੀਆਂ ਤਾਰਾਂ ਨੇ ਤੇ ਕੰਨੀਆਂ ਦੇ ਦੋ ਜੋੜ ਨੰਗੇ ਛੱਡੇ ਹੋਏ ਆ। ਲਓ ਕਹਿੰਦੇ ਹਾੜ ਨੂੰ ਹਾੜ ਪਿਆਰਾ, ਇਹ ਦਲਵੀਰ ਤੇ ਢਿੱਲੀ ਦੇ ਦਰਮਿਆਨ ਮੁਕਾਬਲਾ। ਲਓ ਬੱਲੇ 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 ਬੱਲੇ, ਇਹ ਵੱਖਰਾ ਸਵਾਦ। ਕਬੱਡੀ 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 ਕਬੱਡੀ, ਰੁੜਕਾ ਤੇ ਜਲੰਧਰ।
ਜਿਹੜੇ ਸਾਡੇ ਇਸ ਖੇਡ ਦਾ ਆਨੰਦ ਮਾਣ ਰਹੇ ਨੇ।
ਲਓ ਜੱਗੂ ਦੀ ਰੇਡ ਪੈ ਗਈ ਆ ਦਰਸ਼ਕ ਵੀਰੋ, ਜੱਗੂ ਦੀ ਰੇਡ ਪੈ ਰਹੀ ਹੈ ਔਰ ਸੰਗਤ ਵੱਡੀ ਤਾਦਾਦ ਵਿੱਚ ਪੱਬਾ ਭਾਰ ਹੋ ਕੇ ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ। ਆਓ ਵੇਖਣਾ ਵੀ ਬੱਲੇ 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 ਬੱਲੇ।
ਦੁੱਗਾ ਵਾਲਾ ਕਿ ਤੂੰ ਸਿਡਨੀ ਸ਼ਹਿਰ ਘੁੰਮਦੀ, ਜੱਟ ਸੰਗਰੂਰੋਂ ਪਿੰਡ ਨੂੰ ਆਵੇ, ਜੱਟ ਸੰਗਰੂਰੋਂ ਪਿੰਡ ਨੂੰ ਆਵੇ,
ਇਹ ਮੁੰਡਾ ਗੱਲ ਸਿਰੇ ਲਾਉਂਦਾ, ਐਕਸ਼ਨ ਵੱਖਰੇ ਬਣਾਉਂਦਾ ਔਰ ਫੈਨ ਜਿਹਦੀ ਵੱਧ ਦੁਨੀਆ।
ਸੰਗਰੂਰ ਵਾਲਾ।
ਆ ਫੇਰ ਕਹਿੰਦੇ ਸੁਲਤਾਨ ਦੀ ਪਾਰੀ ਹੈ, ਸੁਲਤਾਨ
ਮਜਬੂਰੀਆਂ ਸ਼ੀਲੂ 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 ਸ਼ੀਲੂ
ਸ਼ੀਲੂ ਸ਼ੀਲੂ ਸ਼ੀਲੂ ਸ਼ੀਲੂ ਸ਼ੀਲੂ ਸ਼ੀਲੂ ਸ਼ੀਲੂ ਸ਼ੀਲੂ ਤੇ ਸੁਲਤਾਨ ਓ ਭੰਗੜੇ ਪਵਾ ਦੇ।
ਹਾਂ, ਦੋ ਜੱਫੇ ਲਾ ਗਏ ਮਨਜੀਤ ਸਿੰਘ ਜੀ ਢਿੱਲੋਂ।
ਮਨੀ ਸੰਧੂ ਚੱਠੇ ਵਾਲਾ ਇਹ ਪੱਕੇ ਤੌਰ ਤੇ ਕੈਨੇਡਾ ਜਾ ਵਸਿਆ ਮੇਰੇ ਵੀਰੋ।
ਮਣੀ ਕਬੱਡੀ ਪਾ ਰਿਹਾ।
ਹੁਣ ਕੈਨੇਡਾ ਦੇ ਵੱਲੋਂ ਕਬੱਡੀ ਖੇਡਦਾ, ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪ੍ਰਧਾਨ ਸੁਖਵੀਰ ਸਿੰਘ ਜੀ ਮੰਡੇਰ ਸਾਹਿਬ, ਮਾਰੋ ਨਿਗਾਹ, ਇਹ ਵੀ ਕੈਨੇਡਾ ਵਾ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਤੇ ਦੂਜੇ ਪਾਸੇ ਕਹਿੰਦੇ ਸੰਦੀਪ ਐ ਆ ਗਿਆ ਸ਼ਿਕੰਜੇ ਦੇ ਵਿੱਚ, ਫੜ ਲਿਆ ਗੁੱਟ ਮੁੰਡੇ ਨੇ, ਲਾਈ ਹੋਈ ਕੈਂਚੀ ਇਸ ਵੇਲੇ ਕਿ ਜ਼ੋਰ ਤੇ।
ਏ ਆਓ ਵੇਖਦਾ ਲੈ ਵੀ ਰਿੰਕਿਆ, ਲੈ ਵੀ ਰਿੰਕਿਆ, ਇਹ ਨੰਗਲ ਅੰਬੀਆਂ ਵਾਲਾ ਹੈ ਕਿ ਦਿਲ 'ਚ ਦਲੇਰੀ ਤੇ ਇਨਸਾਨੀਅਤ ਵੀ ਬੜੀ ਹੈ ਜੱਟ।
ਕੁਲਦੀਪ ਕੁੱਕੂ ਤੇ ਸੰਤਾ ਰੋਜ਼ਾ ਬ੍ਰਦਰਜ਼ ਵੱਲੋਂ ਹਰ ਜੱਫੇ ਲਈ ਹਜ਼ਾਰ ਦਿੱਤਾ ਜਾ ਰਿਹਾ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੇ ਜਾਫੀਆਂ ਦੇ ਵਾਸਤੇ। ਲਓ ਸੈਦੋਵਾਲ ਵਾਲਾ ਜੱਗਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਿਆ ਹੋਇਆ ਕਬੱਡੀ ਖਿਡਾਰੀ। ਕੌਣ ਲਾਊ ਜੱਫਾ? ਦਿੜਬੇ ਵਾਲਾ ਖੁਸ਼ਦੀਪ। ਖੁਸ਼ੀ ਕੋ ਨੰਬਰ ਲੈਣਾ ਗੱਲ ਵੱਡੀ ਹੈ, ਖੁਸ਼ੀ ਕੋ ਨੰਬਰ ਲੈਣਾ ਗੱਲ ਵੱਡੀ ਹੈ। ਆਹ ਦੇਖਦੇ ਵੀ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ ਕਿ ਫੈਨ ਜੀ ਦੀ ਵੱਧ ਦੁਨੀਆ ਕਹੋਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ।
ਦੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ, ਆ ਜੱਫਾ ਲੱਗਾ।
ਸ਼ੰਕਰ ਆ ਗਿਆ ਸੰਧੂ ਵਾਲਾ। ਸ਼ੰਕਰ ਇਸ ਲਈ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀ ਸ਼ਕਰਪੁਰ ਦੀ ਟੀਮ ਨੇ ਤਿਆਰ ਨੇ। ਜਲਾਲਪੁਰੀਆ ਅੱਜ ਫੋੜ, ਅੱਜ ਫੋੜ, ਅੱਜ ਫੋੜ ਚਿੱਤ ਤੋਂ ਫੇਟਾ।
Close close fighter, close fighter, close fighter, close fighter.
ਸੇਵਾ ਸਿੰਘ ਰਾਣੇ ਨੂੰ ਮਾਰ ਹੈ ਸੇਵਾ ਸਿੰਘ। ਤੇ ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ ਕਹਿੰਦੇ ਦੋ ਹਜ਼ਾਰ ਰੁਪਏ ਬਿੱਲੀ ਦੇ ਲਈ ਸਪੈਸ਼ਲ ਪ੍ਰਾਈਜ਼ ਹੈ। ਪ੍ਰਧਾਨ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ। ਲਓ ਦਿੜਬੇ ਵਾਲੇ ਲੁੱਦਰ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਬੜੀ ਜਾਨ ਹੈ ਮੇਰੇ ਵੀਰੋ। ਆਹ ਫਰਿਆਦ, ਹੁਣ ਆਊ ਸਵਾਦ। ਆਹ ਵੇਖਣਾ ਵੀ ਪੈ ਗਿਆ ਫਰਿਆਦ, ਹੁਣ ਆਊ ਸਵਾਦ, ਹੁਣ ਪੈਂਦਾ ਭੰਗੜਾ, ਵੱਜ ਰਹੀਆਂ ਤਾੜੀਆਂ। ਸ਼੍ਰੀ ਅਨੰਦਪੁਰ ਸਿੰਘ ਸਾਹਿਬ ਦੀ ਧਰਤੀ ਤੇ ਸਿਰੇ ਦਾ ਮੈਂ ਉਹ ਲੁੱਦਰਾ ਸਿਰਾ ਕਰਤਾ।
ਆਉਣਾ ਗਿਆ ਲੱਤਰ ਆ ਗਿਆ, ਲੋਕੀ ਕਹਿੰਦੇ ਸੀ ਆਇਆ।
ਲੁੱਦਰ ਆ ਗਿਆ। ਉਧਰ ਅਮਰਜੀਤ ਸਿੰਘ ਜੀ ਢਿੱਲੋਂ ਬਰੈਂਪਟਨ ਕੈਨੇਡਾ ਵਾਲੇ ਕਹਿੰਦੇ ਵੀ ਸ਼ੀਲੂ ਦੇ ਦੋ ਜੱਫਿਆਂ ਤੇ ਇੱਕੀ ਨਹੀਂ, ਪੱਚੀ ਨਹੀਂ, ਇਕੱਤੀ ਹਜ਼ਾਰ ਪਹਿਲਾਂ ਆਓ ਸ਼ੀਲੂ।
ਏ ਗਿਆ, ਤੜਕੀ ਗਿਆ, ਇਹ ਤੜਕੀ ਗਿਆ, ਲੱਤਰ ਗਿਆ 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 ਗਿਆ। ਇਹ ਲੱਤਰ ਤੇ ਅਗਲੀ ਰੇਡ ਕਹਿੰਦੇ ਗੁਰਪ੍ਰੀਤ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਧਰ ਠੀਕਰੀਵਾਲ ਪਿੰਡ ਦੀ ਧਰਤੀ ਆ, ਜ਼ਿਲ੍ਹਾ ਬਰਨਾਲਾ ਮੇਰੇ ਮਿੱਤਰੋ। ਵੱਡੇ ਮੱਲ ਕਬੱਡੀ ਦੇ ਰੁੜਕੇ ਦੀ ਧਰਤੀ ਦੇ ਕਹਿੰਦੇ ਤੂੰ ਤੂੰ ਮੈਂ ਮੈਂ, ਖੜਕਾ ਰੜਕਾ, ਜਿੱਤਾ ਹਾਰਾ। ਲਓ ਕਹਿੰਦੇ ਇਧਰ ਦਿੜਬੇ ਦੀ ਧਰਤੀ, ਦੁੱਗਾ ਦੀ ਧਰਤੀ, ਲਓ ਖੁਸ਼ੀ ਤੇ ਗੁਰਪ੍ਰੀਤ।
ਦੋ ਹਜ਼ਾਰ ਸੰਧੂ ਬ੍ਰਦਰਜ਼ ਵੱਲੋਂ ਖੁਸ਼ੀ।
ਦੇ ਵਾਸਤੇ ਚਰਨਜੀਤ ਸੰਧੂ, ਬਲਜੀਤ ਸਿੰਘ ਜੀ ਸੰਧੂ, ਸੁਰਜੀਤ ਸਿੰਘ ਜੀ ਸੰਧੂ, ਸੰਧੂ ਬ੍ਰਦਰਜ਼ ਦੋ ਹਜ਼ਾਰ ਰੁਪਏ ਦੇ ਖੁਸ਼ੀ ਦੇ ਲਈ ਬੇਰੀਆ ਕਬੱਡੀ ਕਲੱਬ ਵੱਲੋਂ ਮਾਨ ਸਨਮਾਨ।
ਤਾਂ ਵੀ ਬੇ ਏਰੀਏ ਦੇ ਲਈ ਖੇਡਦਾ, ਪਰ ਇਧਰ ਲਓ ਸੈਦੋ ਵਾਲੀਆ ਜੱਗੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਹੈ ਇਸ ਵੇਲੇ ਵੈਨਕੂਵਰ ਕਬੱਡੀ ਕਲੱਬ ਦੇ ਇਹ ਮੇਰੇ ਵੀਰੋ ਟੌਪ ਦੇ ਖਿਡਾਰੀ। ਇੱਕ ਪਾਸੇ ਖੁਸ਼ੀ ਤੇ ਪਰਲੀ ਕੰਨੀ ਤੇ ਵੇਖਾਂਗੇ।
ਲਾ ਦੁੱਗਾ ਵਾਲਾ ਤੇ ਜੱਗੂ, ਦੁੱਗਾ ਵਾਲਾ ਤੇ ਜੱਗੂ, ਦੁੱਗਾ ਵਾਲਾ ਤੇ ਜੱਗੂ, ਟੱਕਰ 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 ਸਿਰੇ।
ਏ ਏ ਏ
ਇਹ ਕਹਿੰਦੇ
ਪੁਆਇੰਟ ਖੁਸ਼ੀ ਦਾ।
ਉਹ ਦੁੱਗਾ ਵਾਲੇ ਦੇ ਜਿਹੜੇ ਦੀਵਾਨੇ ਆ, ਤਾੜੀਆਂ ਜ਼ੋਰਦਾਰ। ਉਹ ਫੈਨ ਜੀ ਦੀ ਵੱਧ ਦੁਨੀਆ।
ਬੌਬੀ ਧਾਲੀਵਾਲ ਜੀ ਤੇ ਚਮਕੌਰ ਯੂਕੇ ਵਾਲੇ ਇਹਨਾਂ ਭਰਾਵਾਂ ਵੱਲੋਂ ਸੀਗਾ।
ਕਮਲ ਨਵੇਂ ਪਿੰਡੀਆ ਕਬੱਡੀ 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 ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਹਰਿਆਣੇ ਵਾਲਾ ਤੇ ਦੂਜੇ ਪਾਸੇ ਕਮਲ ਹੈ, ਇੱਕ ਪਾਸੇ ਬਿੱਲਾ ਪਰਵੇੜੇ ਵਾਲਾ ਤੇ ਦੂਜੇ ਪਾਸੇ ਕਮਲ। ਮੇਰੇ ਵੀਰੋ, ਉਹ ਵੇਖਦੇ ਆ ਜਾਦ ਕੋਟਲੀ ਤੋਂ ਮੋਟਰਸਾਈਕਲ ਬੁਲਟ ਖੋਲ੍ਹਣ ਲੱਗਿਆ, ਬਰਾਬਰ ਬਹਿ ਗਿਆ ਬੁਲਟ ਦੇ।
ਗਰੀ ਵਾਲੇ ਪਿੰਡ ਦਾ ਗੁਰਪ੍ਰੀਤ ਸਿੰਘ ਮੇਰੇ ਮਿੱਤਰੋ, ਉਧਰ ਚਾਰ ਜਾਫੀ ਨੇ ਬੱਗੋਰ ਵਾਲੇ ਦੀ ਧਰਤੀ ਦਾ ਸ਼ਰਨ ਕੋਟਲੀ ਵਾਲਾ ਯਾਰ ਹੈ, ਨੰਗਲੰਬੀਆਂ ਦਾ ਸੰਦੀਪ ਹੈ ਤੇ ਤੁੱਕਿਆਂ ਵਾਲਾ ਕਹਿੰਦੇ ਤੁੱਕ ਤੁੱਕ ਮੇਰੇ ਮਿੱਤਰੋ। ਇਧਰ ਇੱਕ ਪਾਸੇ ਗੁਰਪ੍ਰੀਤ, ਦੂਜੇ ਪਾਸੇ ਦੁੱਗ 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 ਦੁੱਗ। ਵੱਡੇ ਮਾਨ ਨੇ ਸੁਰਜੀਤ ਸਿੰਘ ਸੰਧੂ, ਸੰਧੂ ਬ੍ਰਦਰ ਵੱਲੋਂ ਦੋ ਹਜ਼ਾਰ।
ਖੜੀਆਂ ਉਂਗਲਾਂ ਕੁਝ ਕਰਾਉਣਗੀਆਂ ਪਛਵਾੜੇ ਚ, ਆਹ ਕੁਝ ਕਰਾਉਣਗੀਆਂ ਇਕੱਤੀ ਹਜ਼ਾਰ ਪਹਿਲਾ ਜੱਫਾ। ਬੱਲੇ ਬੱਲੇ ਭੰਗੜੇ ਪਾਸੇ ਪਛਵਾੜੇ ਲੋਕਾਂ ਘੁੰਮ ਗਿਆ।